ਮਾਮੀ, ਗੁਰਮੇਲ ਬੋਲਦਾ।
ਹਾਂਜੀ, ਕਿਵੇਂ ਹੋ ਗੁਰਮੇਲੇ?
ਠੀਕ ਆ ਮਾਮੀ, ਠੀਕ ਆ। ਕੀ ਬਣੀ ਜਾਂਦਾ?
ਹੂੰ।
ਕੀ ਬਣੀ ਜਾਂਦਾ ਸੀ?
ਕੁਛ ਨੀ, ਸਬਜ਼ੀ ਬਣਾ ਕੇ ਹਟੀ ਆ।
ਅੱਛਾ, ਯਾਦ ਆਈ ਜਾਂਦੀ ਸੀ ਮਾਮੀ ਦੀ, ਮੈਂ ਕਿਹਾ ਚਲੋ ਕਰ ਲਈਏ ਯਾਦ।
ਅੱਛਾ, ਚਲੋ ਵਧੀਆ ਕਰਿਆ ਯਾਦ ਕਰ ਲਿਆ।
ਹੂੰ। ਆਣ ਪ੍ਰਵਾਨ ਤਾਂ ਹੈਗੇ ਆਪਾਂ, ਹੁਣ ਤੈਨੂੰ ਮਾਮੀ ਕਹਿਣ ਨੂੰ ਵੀ ਨੀ ਜੀਅ ਕਰਦਾ।
ਹਮ,
ਕੀ ਕਿਹਾ ਕਰਾਂ, ਮਾਮੀ ਕਿਹਾ ਕਰਾਂ ਕਿ ਤੈਨੂੰ ਜਾਨ ਕਿਹਾ ਕਰਾਂ, ਕਿ ਮਾਮੀ ਜਾਨ ਕਿਹਾ ਕਰਾਂ, ਕਿ ਤੈਨੂੰ ਬੁੱਬੂ ਕਿਹਾ ਕਰਾਂ, ਕਿ ਖੰਡ ਕਿਹਾ ਕਰਾਂ, ਕਿ ਮਿੱਠਾ ਕਿਹਾ ਕਰਾਂ, ਕਿ ਗੁੱਗੂ ਕਿ ਸੋਹਣਾ ਕਿਹਾ ਕਰਾਂ, ਤੈਨੂੰ ਕੀ ਕਿਹਾ ਕਰਾਂ?
ਓਏ ਹੋਏ, ਇੰਨਾ ਕੁਛ।
ਹੁਣ ਮਾਮੀ ਕਹਿੰਦੇ ਆ ਨਾ, ਤੇ ਫਿਰ ਉਹ ਨਾ ਉਹ ਅੰਦਰੋਂ ਫੀਲਿੰਗ ਜਿਹੀ ਨਹੀਂ ਜਾਗਦੀ ਗੀ।
ਹਮ।
ਹੁਣ ਦੱਸੋ ਵੀ ਤੈਨੂੰ ਕੀ ਕਿਹਾ ਕਰਾਂ?
ਜਿਹੜੇ ਨਾਲ ਤੁਹਾਨੂੰ ਫੀਲਿੰਗ ਜਾਗਦੀ ਹੈ, ਤੁਸੀਂ ਉਹੀ ਕਹਿ ਕੇ ਬੁਲਾਇਆ ਕਰੋ ਫਿਰ।
ਹੁਣ ਆਪਾਂ ਇੰਨਾ ਕੁਛ ਕਰ ਤਾਂ ਲਿਆ।
ਹੂੰ।
ਤੈਨੂੰ ਪਤਾ ਵੀ ਕਰ ਕਰਕੇ ਤਾਂ ਆਪਾਂ ਐਨ ਜਮਾਂ ਭੰਡਾਰ ਭਰ ਲਿਆ ਆਪਦੇ।
ਹੂੰ।
ਹੂੰ।
ਸਹੀ ਹੈ, ਹੁਣ ਮਾਮੀ ਕਹੇ ਤਾਂ ਕੋਈ ਫਾਇਦਾ ਨੀ ਗਾ।
ਹੁਣ ਮੰਨ ਲਓ ਮੈਂ ਉਦੋਂ ਜੋ ਕਰਦਾ ਹੁੰਦਾ, ਉਹ ਹਾਏ ਮਾਮੀ ਹਾਏ ਮਾਮੀ ਕਰਾਂ ਤਾਂ ਫਿਰ ਸਵਾਦ ਨਹੀਂ ਆਉਂਦਾ।
ਹੂੰ।
ਜਾਂ ਹਾਏ ਜਾਨ, ਹਾਏ ਗੁਗਲੂ, ਹਾਏ ਮੇਰੇ ਸੋਨਾ, ਫਿਰ ਮਜ਼ਾ ਵੀ ਆਉਂਦਾ ਉਸ ਚੀਜ਼ ਦਾ।
ਹੂੰ।
ਹਨਾ, ਹੁਣ ਤੂੰ ਦੱਸ ਵੀ ਕੀ ਕਿਹਾ ਕਰਾਂ?
ਜਾਨ ਹੀ ਕਹਿ ਦਿਆ ਕਰ।
ਜਾਨ ਕਹਿ ਕੇ ਜਾਨ ਕੱਢ ਲੇਂਗੀ ਮੇਰਾ ਫਿਰ, ਹੈਂ?
ਹੈਂ?
ਜਾਨ ਕਹਿ ਕੇ ਜਾਨ ਕੱਢ ਲੇਂਗੀ, ਹੈਂ?
ਹਾਂ।
ਹੋਰ ਛੁੱਟੀਆਂ ਹੋਈਆਂ ਤੇ ਮੈਂ ਤਾਂ ਆਖਿਆ ਵੀ ਮਾਮੀ ਕੋਲੇ ਕੁਛ ਚਿਰ ਲਾ ਆਈਏ ਜਾ ਕੇ, ਤੇ ਹੁਣ ਮਾਮੀ ਮੈਨੂੰ ਯਾਦ ਚੇਤੇ ਨਹੀਂ ਕਰਦੀ ਹੁਣ।
ਯਾਦ ਕਿਉਂ ਨੀ ਕਰਦੇ, ਯਾਦ ਬਥੇਰਾ ਕਰਦੇ ਆ, ਪਰ ਟਾਈਮ ਨਹੀਂ ਲੱਗਦਾ ਗਾ, ਕੀ ਕਰੀਏ।
ਫਿਰ ਮਾਮੀ ਤੂੰ ਪਿਆਰ ਨਹੀਂ ਕਰਦੀ ਮੈਨੂੰ ਫਿਰ।
ਕਿਉਂ ਨੀ ਕਰਦੀ, ਵਾਧੂ ਕਰਦੀ ਆ, ਟਰੱਕ ਭਰ ਕੇ ਕਰਦੀ ਆ ਪਿਆਰ।
ਵੇਖੀ ਪਲਟਾ ਨਾ ਦੇ।
ਨਹੀਂ ਪਲਟਾਉਂਦੀ।
ਉਹ ਗਾਣਾ ਨਾ ਲਵ you ਤੈਨੂੰ ਵੀ ਟਰੱਕ ਭਰ ਕੇ, ਉਹ ਕਹਿੰਦਾ ਦੇਖੀ ਪਲਟਾ ਨਾ ਦੇ।
ਆਈ ਤਾਂ ਮੈਂ ਸੁਣਿਆ ਸੀਗਾ, ਟਰੱਕ ਭਰ ਕੇ ਪਿਆਰ ਕਰਦੀ ਆ ਮੈਂ।
ਅੱਛਾ, ਸੱਚੀ?
ਸੱਚੀ।
ਤੈਨੂੰ ਮਾਮੀ ਮੈਨੂੰ ਗੱਲ ਦੱਸ ਵੀ ਤੇਰੀ ਮੇਰੇ ਨਾਲ ਕਿਵੇਂ ਬੈਠ ਗਈ ਸੈਟਿੰਗ, ਮੈਨੂੰ ਇਹ ਨਹੀਂ ਸਮਝ ਆਈ।
ਐਵੇਂ ਹੀ ਬੈਠ ਗਈ, ਮੋਹ ਆਉਂਦਾ ਤੇਰਾ ਮੈਨੂੰ।
ਮੋਹ ਤਾਂ ਆਉਂਦਾ ਹੈ ਮੈਨੂੰ ਨਾ, ਪਤਾ ਕੀ ਹੈ ਵੀ ਮੈਂ ਜਦੋਂ ਤੈਨੂੰ ਨਹਾਉਂਦੇ ਦੇਖਿਆ ਸੀਗਾ, ਹਾਏ ਹੋਏ, ਨਹਾਉਂਦੇ ਦੇਖਾ ਤੇਰਾ ਜੁਗਾੜਮੈਂਟ ਦੇਖ ਕੇ ਮੈਂ ਤਾਂ ਹੱਲ ਗਿਆ ਸਿਸਟਮ ਮੇਰਾ ਤਾਂ।
ਹੂੰ। ਅੱਛਾ।
ਹੂੰ। ਉਦੋਂ ਮੁੜ ਕੇ ਮੈਂ ਇਹੀ ਸੋਚੀ ਜਾਵਾਂ ਵੀ ਇਹ ਮਾਮੀ ਮੈਨੂੰ ਮਿਲ ਜੇ ਨਾ, ਮਾਮੀ ਮਿਲ ਜੇ ਮੈਨੂੰ। ਹੂੰ।
ਹੂੰ। ਹੂੰ।
ਮੈਂ ਗੱਲ ਬਣ ਜੇ ਮੈਂ ਕਿਸੇ ਲੋਟ।
ਅੱਛਾ।
ਹੂੰ। ਮਾਮੀ
ਮਿਲ ਗਈ, ਮਿਲ ਗਈ ਫਿਰ ਤੇਰੇ ਦਿਲ ਦੀ ਤਮੰਨਾ ਪੂਰੀ ਹੋ ਗਈ।
ਮਾਮੀ ਮਾਮੀ ਦਾ ਗੁੰਦਮਾ ਸਰੀਰ, ਹਾਏ ਹਾਏ। ਹੂੰ। ਉੱਤੋਂ ਮੀਂਹ ਉੱਤੋਂ ਆ ਮੀਂਹ ਪੈ ਕੇ ਹਟਿਆ, ਠੰਡੀ ਰਾਤ, ਮਾਮੀ ਕੇ ਸਾਥ, ਮੈਂ ਤੇ ਮਾਮੀ ਇਕੱਲੇ ਹੋ ਗਏ ਉੱਤੇ ਥੱਲੇ।
ਉਹ ਤਾਂ ਹੈਗਾ ਹੀ ਆ। ਹੂੰ।
ਨਜ਼ਾਰੇ ਆਈ ਗਏ, ਨਜ਼ਾਰੇ ਜਾਈ ਗਏ।
ਹੂੰ।
ਸਹੀ ਗੱਲ ਹੈ ਨਾ?
ਹੂੰ, ਗੱਲ ਤਾਂ ਆਈ ਹੈ।
ਤੇ ਹੁਣ ਮੈਂ ਆਊਂਗਾ ਤੇ ਛੁੱਟੀਆਂ 'ਚ ਫਿਰ ਬਿਠਾਵਾਂਗੇ ਕਿਵੇਂ ਸੈਟਿੰਗ ਆਪਾਂ।
ਸੈਟਿੰਗ ਬਿਠਾ ਲਾਂਗੇ।
ਕਿਵੇਂ ਬਿਠਾਈਏ ਫਿਰ?
ਹੈਂ?
ਕਿਵੇਂ ਬਿਠਾਈਏ ਸੈਟਿੰਗ ਮਾਮੀ?
ਤੇਰੇ ਮਾਮੇ ਨੂੰ ਬਾਹਰ ਭੇਜ ਦਿਆਂਗੇ ਕੰਮ ਤੇ।
ਤੇ ਮਾਮੇ ਨੂੰ ਭੇਜੇ ਕੀ ਹੁੰਦਾ ਤੇ ਜਵਾਕ ਵੀ ਤੇ ਛੋਟੇ ਛੋਟੇ ਹੈਗੇ ਤੇਰੇ, ਉਹਦਾ ਕੀ ਕਰੀਏ?
ਜਵਾਕ ਸੌ ਜਾਂਦੇ ਐ।
ਜਵਾਕ ਤਾਂ ਹੋ ਜਾਂਦੇ ਆ, ਪਰ ਹੁਣ ਆਪਾਂ ਮੇਰੀ ਗੱਲ ਸੁਣ ਵੀ ਰਿਸ਼ਤਾ ਆਪਣਾ ਬਣਿਆ ਹੈਗਾ ਵਧੀਆ।
ਹੂੰ।
ਕੋਈ ਕਿਸੇ ਚੀਜ਼ ਦਾ ਕਿੰਤੂ ਪਰੰਤੂ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕੁਝ ਹੋਰ ਨਹੀਂ, ਠੀਕ ਹੈ।
ਹੂੰ।
ਆਪਾਂ ਰਿਸ਼ਤੇ ਨੂੰ ਚਲਾਈਏ ਵਧੀਆ।
ਅੱਛਾ।
ਕੋਈ ਇਹੋ ਜਿਹਾ ਸੈਟਿੰਗ ਬਿਠਾਈਏ ਵੀ ਆਪਾਂ ਰੋਜ਼ ਮਿਲਦੇ ਰਿਹਾ ਕਰੀਏ, ਆਪਣਾ ਕੰਮ ਵੀ ਚੱਲਦਾ ਰਹੇ, ਜੁਗਾੜ ਵੀ ਲੱਗਦਾ ਰਹੇ। ਉਹ ਜਿਹਾ ਕੋਈ ਜੁਗਾੜ ਦੱਸ ਮੈਨੂੰ, ਕੀ ਕਰੀਏ ਆਪਾਂ।
ਤੁਸੀਂ ਮੇਰੇ ਕੋਲ ਪੜ੍ਹਨ ਆ ਜਾਓ।
ਅੱਛਾ ਠੀਕ ਹੈ, ਮੈਂ ਇੱਥੇ ਨਾਨਕੀ ਰਹਿ ਕੇ ਪੜ੍ਹਨ ਲੱਗ ਜਾਂ, ਤੇਰੇ ਕਹਿਣ ਦਾ ਮਤਲਬ ਹੈ।
ਹਾਂ।
ਅੱਛਾ।
ਫੇਰ ਰੋਜ਼ ਮਿਲਿਆ ਜਾਇਆ ਕਰੂਗਾ।
ਫੇਰ ਤੈਨੂੰ ਰੰਨ ਬਣਾ ਕੇ ਰੱਖੂੰਗਾ ਨਾਲ ਮੈਂ, ਮਾਮੀ ਨਹੀਂ ਬਣਾਉਂਦਾ।
ਹਾਂ, ਤੇ ਕੋਈ ਕਿੰਨਾ ਕੁ ਚਿਰ ਆਪਣੇ ਕੋਲੇ ਬੈਠਾ ਰਿਹਾ ਕਰੂਗਾ, ਕਦੇ ਤਾਂ ਇਕੱਲੇ ਛੱਡਿਆ ਹੀ ਕਰੂਗਾ।
ਫਿਰ ਆਪਣਾ ਰੋਜ਼ ਕੰਮ ਹੋ ਜਾਇਆ ਕਰੂਗਾ ਨਾ।
ਹੂੰ।
ਹੂੰ।
ਹੋਰ।
ਅੱਛਾ।
ਹੂੰ।
ਮਜ਼ਾ ਆਉਂਦਾ ਮਾਮੀ ਮੇਰੇ ਨਾਲ?
ਬਥੇਰਾ ਆਉਂਦਾ।
ਅੱਛਾ, ਮਾਮੇ 'ਚ ਜ਼ਿਆਦਾ ਮਜ਼ਾ ਆਉਂਦਾ ਕਿ ਮੇਰੇ 'ਚ ਜ਼ਿਆਦਾ ਮਜ਼ਾ ਆਉਂਦਾ?
ਤੇਰੇ 'ਚ ਜ਼ਿਆਦੇ ਆਉਂਦਾ।
ਅੱਛਾ, ਤਾਂ ਹੀ ਤਾਂ ਸੈਟਿੰਗ ਬਿਠਾਈ ਮੇਰੇ ਨਾਲ।
ਹੂੰ।
ਹੂੰ।
ਹੋਰ।
ਤੇ ਫਿਰ ਕੋਈ ਹੀਲਾ ਦੱਸ ਫਿਰ, ਮੇਰਾ ਤਾਂ ਜੀਅ ਲੱਗਦਾ ਨਹੀਂ ਮਾਮੇ। ਹੁਣ ਅੱਜ ਮੀਂਹ ਪੈ ਕੇ ਹਟਿਆ, ਮੀਂਹ ਪੈ ਕੇ ਹਟਿਆ ਨਾ, ਤਾਂ ਮੈਨੂੰ ਤੇਰਾ ਨਾ ਸਾਰਾ ਅੱਗਾ ਪਿੱਛਾ ਦਿਖੀ ਜਾਂਦਾ ਹੁਣ ਵੀ ਉਹ ਕਦੋਂ ਹੈ ਵੀ ਜਾ ਕੇ ਮੈਂ ਵਿੱਚ ਵਾੜ ਦਾਂ ਧੁੰਨੀ ਤੱਕ ਫਿਰ।
ਅੱਛਾ ਜੀ।
ਹੋਰ ਕੀ ਤਾਂ।
ਚਲੋ ਕੋਈ ਨੀ, ਆ ਜਾਓ ਜੀ ਟਾਈਮ ਕੱਢ ਕੇ, ਮੀਂਹ ਤਾਂ ਹੁਣ 2 ਮਹੀਨੇ ਰਹੂਗਾ।
ਹੂੰ।
ਮੀਂਹ ਤਾਂ 2 ਮਹੀਨੇ ਰਹੂਗਾ, ਆ ਜੀ ਟਾਈਮ ਕੱਢ ਕੇ।
ਟਾਈਮ ਕੱਢ ਕੇ ਨਹੀਂ, ਤੇ ਤੂੰ ਮੇਰੀ ਗੱਲ ਸੁਣ।
ਹੂੰ।
ਤੂੰ ਕਰੇਂਗੀ ਘਰੇ ਗੱਲ।
ਅੱਛਾ।
ਤੂੰ ਐਂ ਆਖੀਂ ਵੀ ਗੁਰਮੇਲ ਇੱਥੇ ਆਉਣਾ ਚਾਹੁੰਦਾ ਤੇ ਇੱਥੇ ਆ ਕੇ ਪੜ੍ਹਨਾ ਹੈ ਉਹਨੇ, ਤੇ ਬਠਿੰਡੇ ਉਹ ਕਾਲਜ ਉੱਠ ਜਾ ਕਰੂਗਾ ਤੇ ਵਾਪਸੀ 'ਚ ਰਾਤ ਇੱਥੇ ਰਹਿ ਪਿਆ ਕਰੂਗਾ, ਹਨਾ?
ਹੂੰ।
ਵੀ ਹੁਣ ਇੰਨੀ ਦੂਰੋਂ ਹੁਣ ਤੈਨੂੰ ਪਤਾ ਵੀ ਇੱਥੋਂ ਇੰਨੀ ਵਾਟੋਂ ਰੋਜ਼ ਆਉਣਾ ਜਾਣਾ ਵੀ ਮੁਸ਼ਕਿਲ ਹੈ, ਹਨਾ, ਬਠਿੰਡੇ ਤੱਕ ਦਾ।
ਹਾਂ, ਠੀਕ ਹੈ।
ਤੇ ਮੈਂ ਮੈਂ ਵੀ ਇੱਧਰ ਕਹਿ ਦੂੰਗਾ ਵੀ ਮੈਂ ਮਾਮੇ ਕੋਲੇ ਪੜ੍ਹ ਲੂੰਗਾ।
ਹੋਰ। ਹੂੰ।
ਤੇ ਯਾਰ ਮਾਮੀ, ਤੈਨੂੰ ਮੈਂ ਗੱਲ ਦੱਸਾਂ ਇੱਕ ਤਾਂ ਤੂੰ ਵੀ ਕਾਲਜ 'ਚ ਫਾਰਮ ਭਰ ਦੇ, ਆਪਾਂ ਇਕੱਠੇ ਕਾਲਜ ਆ ਜਾਇਆ ਕਰਾਂਗੇ, ਨਾਲੇ ਆਪਾਂ ਬਾਹਰ ਮਿਲ ਲਿਆ ਕਰਾਂਗੇ ਹੋਟਲ ਹਾਟਲ 'ਚ।
ਇਹ ਸਾਨੂੰ ਮੇਰਾ ਘਰੇ ਸਰਦਾ ਨੀ ਗਾ।
ਤੇ ਫਿਰ ਹੋਟਲ 'ਚ ਰੋਜ਼ ਦਾ ਖਰਚਾ ਲੱਗਿਆ ਕਰੂ ਯਾਰ 1000 1500 ਰੁਪਇਆ, ਹਨਾ?
ਹਾਂ।
ਇੰਨਾ ਕਿੱਥੋਂ ਲਿਆਵਾਂਗੇ ਆਪਾਂ?
ਹੋਰ।
ਮੇਰਾ ਤਾਂ ਘਰੇ ਕਰਿਆ ਕਰਾਂਗੇ ਆਪਾਂ।
ਹੂੰ, ਘਰੇ ਹੀ ਕਰਿਆ ਕਰਾਂਗੇ।
ਹੈਂ?
ਘਰੇ ਹੀ ਕਰ ਲਿਆ ਕਰਾਂਗੇ।
ਘਰੇ ਕਰ ਲਿਆ ਕਰੀਂ ਫਿਰ ਮੇਰੇ ਨਾਲ।
ਹੂੰ।
ਬਿਠਾ ਲਈ ਸੈਟਿੰਗ ਫਿਰ ਜਿਵੇਂ ਬਹਿੰਦੀ ਹੈ।
ਕੋਈ ਨੀ, ਬਿਠਾ ਲਾਂਗੇ।
ਹੂੰ।
ਠੀਕ ਹੈ, ਘਰੇ ਗੱਲ ਕਰੂੰਗੀ ਮੈਂ, ਤੁਸੀਂ ਆ ਜਾਓ ਜੇ ਹੈਂ।
ਠੀਕ ਹੈ, ਮੈਂ ਲਾ ਲਾਂ ਤੇਲ ਤੂਲ ਫਿਰ ਅੱਗੇ ਟੋਪੇ ਤੇ।
ਲਾ ਲਾ।
ਲਾ ਲਾਂ ਕਿ ਤੂੰ ਲਾਏਂਗੀ ਮਾਮੀ?
ਮੇਰੇ ਕੋਲੇ ਆਉਂਗੀ ਉਦੋਂ ਲਾਉਂਗੀ, ਹੁਣ ਤਾਂ ਤੁਸੀਂ ਦੂਰ ਹੀ ਆ।
ਹਾਂਜੀ, ਹੱਥ ਨਾਲ ਲਾ ਲਈ, ਮੇਰਾ ਤਾਂ ਹੱਥ ਖੜਾ ਕਰਤਾ ਹੁਣ ਤੂੰ ਸਿਸਟਮ।
ਅੱਛਾ।
ਹੋਰ ਕੀ ਤਾਂ। ਚਲੋ ਠੀਕ ਹੈ ਮਾਮੀ ਹੈਂ।
ਹਾਂ, ਠੀਕ ਹੈ।